ਹਾਂਜੀ ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਜੋ ਉਧਰ ਛੇਪਰੋਦੇਸ਼ ਚ ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ ਇਹ ਰਕੇਸ਼ ਸਾਹੀ ਲਾ ਕੋਰਸ ਤੋਂ ਤੋਹਰਾ ਇਹਦਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋ ਜਿਹੜੀ ਰਿਕਵਰੀ ਹੋਈ ਹੈ ਤੇ ਤੇ ਇਹ ਅਫੇਅਰ ਪਹਿਲੀ ਦਰਜ ਹੋਈ ਹੈ ਬੱਟਾ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਟਰੈਕ ਕਰ ਰਹੇ ਹਾਂ ਸਾਰਾ ਇਹਦੀ ਲਿੰਕਸ ਕਿੰਦੀ ਕਿਦ ਨਾਲ ਹੈ ਗਈ ਨੇ ਤੇ ਕਿੱਥੋਂ ਇਹ ਲਿਆਂਦਾ ਤੇਗਾ ਕੀ ਇਹਦਾ ਮਤਲਬ ਕਿੱਥੇ ਦਿੰਦਾ ਹੈ ਸਾਰਾ ਹੀ ਕਰ ਰਹੇ ਜੀ ਸਰ ਬਿਲਕੁਲ ਜੀ ਮਤਲਬ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਆ ਪਰसों ਵੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ ਬਟਾਲੇ ਦੇ ਸੀਗੇ ਦੋ ਦੋ ਸੋ ਇਹਨਾਂ ਦੇ ਐਫਆਈਰ ਦਰਜ ਕੀਤੀ ਕਾਰਨ ਨੰਬਰ ਐਫਆਈਆਰ ਤੇ ਹੁਣ ਤੱਕ ਚ 45 ਜਿਹੜੇ ਜਿਹੜੇ ਹੈਗੇ ਆ ਵੇਚਣ ਵਾਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਠੀਕ ਹੈ ਜੀ ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹਸਪੀਟਲ ਚ ਚਾਹਤ ਹੈ ਤਾ ਤੇ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਰਿਹਾ ਵੀ ਕਰਾਇਆ ਇਸ ਤੋਂ ਇਲਾਵਾ ਜਿਹੜੇ ਮੀਟਿੰਗਸ ਦੇ ਪਿੰਡਾਂ ਚ ਉਹ ਵਿਚ ਲਗਾਤਾਰ ਜਾਰੀ ਨੇ ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲੇ ਕੰਮ ਕੀਤਾ ਜਾ ਰਿਹਾ ਨੇ। ਨੇ ਉਹ ਦੇਖਦੇ ਆ ਜੀ ਜੇ ਕੋਈ ਇੱਧਰ ਵੀ ਕੋਈ ਮਤਲਬ ਦਾਦੀ ਕਿਸੇ ਨੇ ਕੋਈ ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਇਆ ਸਰਕਾਰੀ ਪ੍ਰਾਪਰਟੀ ਨੂੰ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਐਫਆਈ ਰਿਕਾਰਡ ਤੇ ਫੇਰ 61 ਜਿਹੜੀ ਐਫੇ ਨੰਬਰ 61 ਹੈ ਤੇ ਦੋ ਦੋਸ਼ੀ ਨੇ। ਜਿਹੜੀ ਐਫਆਈ ਨੰਬਰ 61 ਹੈ ਚ ਇੱਕੋ ਦੋਸ਼ੀ ਹੈ ਜਿਸ ਸਾਹੇ। ਹਾਂਜੀ ਦੇਖਦੇ ਮਤਲਬ ਇਹ ਬਟਾਲੇ ਦੇ ਨੇ ਜੀ ਇਹ ਕਮਨਦੀ ਪਲਵਾਨੇ ਆ ਕਿ ਗੁਰਮੀਤ ਆ ਇਹ ਦੋਨੇ ਬਟਾਲੇ ਦੇ ਆ ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨਹੀਂ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਜੀ ਤੇ ਹਾਂਜੀ ਤੇ ਜਿਹੜਾ ਇਹ ਹੈ ਸਾਹੀਲਾ ਇਹ ਕੋਰਸਰ ਤੋਂ ਫਰਾਈ ਇਹ ਚੈੱਕ ਕਰ ਰਹੇ ਜੀ ਇਹਨਾਂ ਦਾ ਨਹੀਂ ਮੈਸੇਜ ਉਹੀ ਜੀ ਰਿਪੀਟਡਲੀ ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ ਇਸ ਤੋਂ ਦੂਰ ਰਹੋ ਨਸ਼ਿਆਂ ਤੋਂ ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ ਤੇ ਸਪੋਰਟਸ ਵਾਲਿਆਂ ਤੇ ਉਧਰ ਆਪਣਾ ਧਿਆਨ ਦੇਣ ਪੜਾਈ ਵੱਲ ਤੇ ਸਪੋਰਟਸ ਵੱਲ ਹਾਂਜੀ ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਜੋ ਉਧਰ ਛੇਪਰੋਦੇਸ਼ ਚ ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ ਇਹ ਰਕੇਸ਼ ਸਾਹੀ ਲਾ ਕੋਰਸ ਤੋਂ ਤੋਖ ਰਹਿਦਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋ ਜਿਹੜੀ ਰਿਕਵਰੀ ਹੋਈ ਹੈ ਤੇ ਤੇ ਇਹ ਅਫੇਅਰ ਪਹਿਲੀ ਦਰਜ ਹੋਈ ਹੈ ਬੱਟਾ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ ਇਹਦੀ ਲਿੰਕਸ ਕਿੰਦੀ ਕਿਦ ਨਾਲ ਹੈ ਗਈ ਨੇ ਤੇ ਕਿੱਥੋਂ ਇਹ ਲਿਆਂਦਾ ਤੇਗਾ ਕੀ ਇਹਦਾ ਮਤਲਬ ਕਿੱਥੇ ਦਿੰਦਾ ਹੈ ਸਾਰਾ ਹੀ ਕਰ ਰਹੇ ਹਾਂ ਜੀ ਸਰ ਬਿਲਕੁਲ ਜੀ ਮਤਲਬ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਹੈ ਪਰसों ਹੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ ਬਟਾਲੇ ਦੇ ਸੀਗੇ ਦੋ ਦੋ ਸੋ ਇਹਨਾਂ ਦੇ ਅਫੇਰ ਦਰਜ ਕੀਤੀ ਕਾਰਨ ਨੰਬਰ ਐਫ ਆਈ ਆਰ ਤੇ ਹੁਣ ਤੱਕ ਚ 45 ਜਿਹੜੇ ਅਸੀਂ ਜਿਹੜੇ ਹੈਗੇ ਆ ਵੇਚਣ ਵਾਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਜਿਹੜੇ ਕੋਈ ਪਿੰਦੇ ਨੇ ਠੀਕ ਹੈ ਜੀ ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹਸਪੀਟਲ 'ਚ ਚੌਟ ਹੈ ਤਾਂ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਰਿਹਾਇਆ ਇਸ ਤੋਂ ਇਲਾਵਾ ਜਿਹੜੇ ਮੀਟਿੰਗਸ ਦੇ ਪਿੰਡਾਂ ਚ ਉਹ ਵਿਚ ਲਗਾਤਾਰ ਜਾਰੀ ਨੇ ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲੇ ਕੰਮ ਕੀਤਾ ਜਾ ਰਿਹਾ ਨੇ। ਨੇ ਉਹ ਦੇਖਦੇ ਆ ਜੀ ਜੇ ਕੋਈ ਇੱਧਰ ਵੀ ਕੋਈ ਮਤਲਬ ਦਾਦੀ ਕਿਸੇ ਨੇ ਕੋਈ ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਇਆ ਸਰਕਾਰੀ ਪ੍ਰਾਪਰਟੀ ਨੂੰ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਐਫਆਈ ਰਿਕਾਰਡ ਤੇ ਫੇਰ 61 ਜਿਹੜੀ ਐਫੇ ਨੰਬਰ 61 ਹੈ ਤੇ ਦੋ ਦੋਸ਼ੀ ਨੇ। ਜਿਹੜੀ ਐਫਆਈ ਨੰਬਰ 61 ਹੈ ਚ ਇੱਕੋ ਦੋਸ਼ੀ ਹੈ ਜਿਸ ਸਾਹੇ। ਹਾਂਜੀ ਦੇਖਦੇ ਮਤਲਬ ਇਹ ਬਟਾਲੇ ਦੇ ਨੇ ਜੀ ਇਹ ਕਮਨਦੀ ਪਲਵਾਨੇ ਆ ਕਿ ਗੁਰਮੀਤ ਆ ਇਹ ਦੋਨੇ ਬਟਾਲੇ ਦੇ ਆ ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨਹੀਂ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਜੀ ਤੇ ਹਾਂਜੀ ਤੇ ਜਿਹੜਾ ਇਹ ਹੈ ਸਾਹੀਲਾ ਇਹ ਕੋਰਸਰ ਤੋਂ ਫਰਾਈ ਇਹ ਚੈੱਕ ਕਰ ਰਹੇ ਜੀ ਇਹਨਾਂ ਦਾ ਨਹੀਂ ਮੈਸੇਜ ਉਹੀ ਜੀ ਰਿਪੀਟਡਲੀ ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ ਇਸ ਤੋਂ ਦੂਰ ਰਹੋ ਨਸ਼ਿਆਂ ਤੋਂ ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ ਤੇ ਸਪੋਰਟਸ ਵਾਲਿਆਂ ਤੇ ਉਧਰ ਆਪਣਾ ਧਿਆਨ ਦੇਣ ਪੜਾਈ ਵੱਲ ਤੇ ਸਪੋਰਟਸ ਵੱਲ